ਅੱਛਾ ਜੀ।
Sukha ਜੀ।
ਜੀ ਜੀ ਜੀ।
ਜਦੋਂ ਅੱਖ ਪਾਰਖੂ ਸੀ ਤੇ ਕੁਦਰਤੀ ਉਹ ਜਦੋਂ ਧਾਰ ਚੋਣ ਲੱਗੀ ਜਨਾਨੀ ਉਹ ਬਜ਼ੁਰਗ ਦੀ ਨੂੰਹ, ਤੇ ਉਹ ਨਾ ਬੰਦਾ ਬਹੁਤ ਜ਼ਿਆਦਾ ਗਾਂਹ ਲੰਘੇ ਸੀ ਬਜ਼ੁਰਗ ਅਗਲੇ।
ਹੂੰ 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 ਹੂੰ
ਆਪਾਂ ਤਾਂ ਹੁਣ ਕਈ ਵਾਰੀ ਨਾ ਇਹ ਵੀ ਹੁੰਦਾ ਹਨਾ, ਬਜ਼ੁਰਗਾਂ ਨੂੰ ਅਣਗੌਲੇ ਤੇ ਅਣਸੁਣੇ ਕਰਦੇ ਆ ਹੁਣ ਘਰਾਂ ਦੇ ਵਿੱਚ, ਪਰ ਜਿਹੜੇ ਸਿਆਣੇ ਬੰਦੇ ਦੇ ਵਿੱਚ ਗੁਣ ਹੁੰਦੇ ਆ ਜਾਂ ਉਹਦੇ ਤੇ ਜ਼ਿੰਦਗੀ ਦੇ ਤਜਰਬੇ, ਉਹ ਹੰਢਾਈ ਹੁੰਦੀ ਹੈ ਜ਼ਿੰਦਗੀ, ਜਿੱਥੇ ਅਜੇ ਆਪਾਂ ਜਾਣਾ ਉਹ ਲੰਘ ਚੁੱਕੇ ਆ।
ਹੂੰ ਹਾਂ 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 ਹਾਂ। ਹੂੰ ਤਜਰਬੇ, ਹਾਂ ਹਾਂ, ਲੰਘ ਚੁੱਕੇ ਆ। ਹਾਂ, ਇਹ ਇਹ ਸੋਚਣਾ ਚਾਹੀਦਾ ਬੰਦੇ ਨੂੰ, ਸਹੀ ਗੱਲ ਆ।
ਉਹਨਾਂ ਸੁੱਖੇ ਜਦੋਂ ਵਿਆਹ ਲਿਆਂਦੀ ਤੇ ਉਹ ਪਾਠ ਕਰੀ ਜਾਵੇ ਬਜ਼ੁਰਗ, ਪਾਠ ਕਰੀ ਜਾਵੇ ਤੇ ਉਹ ਧਾਰ ਚੋਣ ਲੱਗ ਗਈ।
ਹੂੰ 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 ਜੀ।
ਜਦੋਂ ਉਹ ਜਨਾਨੀ ਧਾਰ ਚੋਣ ਲੱਗ ਗਈ ਤੇ ਖੋਲਣੀ, ਅੱਗੇ ਕੱਚੇ ਘਰ ਹੁੰਦੇ ਸੀ ਪਹਿਲੀਆਂ 'ਚ, ਜਦੋਂ ਖੋਲਣੀ ਦੇ ਵਿੱਚੋਂ ਕੋਈ ਸੱਪ ਨਿਕਲਿਆ ਛੋਟਾ ਮੋਟਾ, ਉਹ ਬੁੜੀ ਨੇ ਨਾ ਥੱਲੇ ਬਾਲਟੀ ਛੱਡ ਕੇ ਮੱਝ ਦੇ ਉਵੇਂ ਹੀ
ਹੂੰ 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 ਹਾਂ। ਹੂੰ
ਤੇ ਚਪਲੀ ਜੁੱਤੀ ਪਾਈ ਸੀ, ਜੁੱਤੀ ਨਾਲ ਸੱਪ ਦੀ ਸਿਰੀ ਕੁੱਟ ਕੇ ਤੇ ਫੇਰ ਧਾਰ ਚੋਣ ਬਹਿ ਗਈ।
ਅੱਛਾ।
ਉਹ ਬਜ਼ੁਰਗ ਨੇ ਆਪਦੀ ਅੱਖ ਨਾਲ ਉਹ ਜਨਾਨੀ ਨੂੰ ਪੜ੍ਹਨਾ ਸ਼ੁਰੂ ਕਰਤਾ।
ਹੂੰ ਹੂੰ ਹੂੰ
ਇੱਕ ਦੋ ਦਿਨਾਂ ਦੇ ਵਿੱਚ ਉਹਨੇ ਪੂਰਾ ਦੇਖ ਲਿਆ ਵੀ ਇਹ
ਜੀ ਜੀ।
ਗੱਲ ਖਰਾਬ ਆ, ਵੀ ਇਹ ਠੀਕ ਨਹੀਂ ਰਹਿਣਾ।
ਅੱਛਾ। ਹੂੰ।
ਤੇ ਉਹਨੇ ਆਪਦੇ ਮੁੰਡੇ ਨੂੰ ਕਹਿਣ ਲੱਗ ਗਿਆ, ਯਾਰ ਮਨਾਇਆ ਪੁੱਤ ਨੂੰ ਤੂੰ ਛੱਡ ਦੇ, ਮੈਂ।